ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਖਾਰੀ ਮਹੱਲਾ ਪਹਿਲਾ।
ਤੁਖਾਰੀ ਬੋਲਣਾ ਔਂਕੜ ਲਾ ਕੇ, ਤਖਾਰੀ ਨਹੀਂ ਕਹਿਣਾ ਸਿੱਧਾ ਹੀ।
ਮੇਰੇ ਲਾਲ ਰੰਗੀਲੇ ਹਮ ਲਾਲਨ ਕੇ ਲਾਲੇ।
ਮੇਰੇ ਲਾਲ ਰੰਗੀਲੇ ਤੇ ਟਿੱਪੀ ਲੱਗੀ ਹੋਈ ਹੈ। ਹਮ ਲਾਲਨ ਕੇ ਲਾਲੇ।
ਗੁਰ ਲਖ ਲਖਾਇਆ ਅਵਰ ਨਾ ਦੂਜਾ ਭਾਲੇ।
ਗੁਰ ਇੱਥੇ ਯਮਕ ਲਾ ਦੋ। ਅਲਖ ਲਖਾਇਆ, ਅਲਖ ਪੋਲਾ ਬੋਲਣਾ, ਅਲਖ ਲਖਾਇਆ ਇੱਥੇ ਵਿਸਰਾਮ ਹੈ। ਅਵਰ ਨਾ ਦੂਜਾ ਭਾਲੇ।
ਗੁਰ ਅਲਖ ਲਖਾਇਆ ਜਾ ਤਿਸ ਭਾਇਆ।
ਅਲਖ ਬੋਲਿਆ ਕਰ, ਅਲਖ ਕਸ ਕੇ ਕਿਉਂ ਬੋਲਦਾ? ਗੁਰ ਇੱਥੇ ਯਮਕ ਲਾ ਦੋ। ਅਲਖ ਲਖਾਇਆ ਜਾ ਤਿਸ ਭਾਇਆ।
ਜਾ ਪ੍ਰਭ ਕਿਰਪਾ ਧਾਰੀ ਜਗ ਜੀਵਨ ਦਾਤਾ ਪੁਰਖ ਵਿਧਾਤਾ।
ਇਹ ਜਗ ਜੀਵਨ ਇੱਥੇ ਨਾਣਾ ਲਾ ਗਏ ਆ, ਵਿਧਾਤਾ ਕਸ ਕੇ ਕਹਿ ਗਏ ਆ।
ਜੀਵਨ
ਜਗ ਜੀਵਨ ਦਾਤਾ ਪੁਰਖ ਵਿਧਾਤਾ।
ਵਿਧਾਤਾ, ਜਗ ਜੀਵਨ ਦਾਤਾ ਪੁਰਖ ਵਿਧਾਤਾ। ਸਹਿਜ ਮਿਲੇ ਬਨਵਾਰੀ ਨਦਰ ਕਰਹਿ ਤੂੰ ਤਾਰਹਿ ਤਰੀਐ। ਸਚ ਦੇਵਹੁ ਦੀਨ ਦਇਆਲਾ। ਪ੍ਰਣਵਤ ਨਾਨਕ ਦਾਸਨ ਦਾਸਾ ਤੂੰ ਸਰਬ ਜੀਆ ਪ੍ਰਤਪਾਲਾ। ਭਰਪੁਰ ਧਾਰ ਰਹੇ ਆਤ ਪਿਆਰੇ।
ਭਰਪੁਰ ਭਰਪੁਰ ਧਾਰ ਰਹੇ ਆਤ ਪਿਆਰੇ।
ਸਭ ਦੇ ਰਵ ਰਹਿਆ ਗੁਰਪੂਰ ਮੁਰਾਰੇ।
ਗੁਰ ਰੂਪ ਮੁਰਾਰੇ ਭਾਈ, ਪਹਿਲਾਂ ਪੱਪਾ ਨਹੀਂ ਹੈ, ਪਹਿਲਾ ਰਾਰਾ ਹੈ।
ਗੁਰ ਰੂਪ ਮੁਰਾਰੇ।
ਪੁੱਠਾ ਪੜ ਗਿਆ।
ਗੁਰ ਰੂਪ ਮੁਰਾਰੇ ਤ੍ਰਿਭਵਨ ਧਾਰੇ ਤਾ ਕਾ ਅੰਤ ਨ ਪਾਇਆ। ਰੰਗੀ ਜਿਨਸੀ ਜੰਤ ਉਪਾਏ ਨਿਤ ਦੇਵੈ ਚੜੈ ਸਵਾਇਆ।
ਰੰਗੀ ਜਿਨਸੀ ਇੱਥੇ ਠਮਕ, ਜੰਤ ਉਪਾਏ ਇੱਥੇ ਵਿਸਰਾਮ ਹੈ। ਨਿਤ ਦੇਵੈ ਚੜੈ ਸਵਾਇਆ।
ਅਪਰੰਪਰ ਆਪੇ ਥਾਪ ਉਥਾਪੇ ਤਿਸ ਭਾਵੈ ਸੋ ਹੋਵੈ।
ਅਪਰੰਪਰ ਤੇ ਜਾਊਗਾ।
ਅਪਰੰਪਰ ਆਪੇ ਥਾਪ ਉਥਾਪੇ, ਇਹ ਦੋਵੇਂ ਪਾਸੇ ਲੱਗ ਜਾਏਗਾ। ਅਪਰੰਪਰ ਆਪੇ ਥਾਪ ਉਥਾਪੇ।
ਤਿਸ ਭਾਵੈ ਸੋ ਹੋਵੈ। ਨਾਨਕ ਹੀਰਾ ਹੀਰੈ ਬੇਧਿਆ ਗੁਣ ਕੈ ਹਾਰ ਪਰੋਵੈ। ਗੁਣ ਗੁਣਹਿ ਸਮਾਣੇ ਮਸਤਕ ਨਾਮ ਨੀਸਾਣੋ। ਸਚ ਸਾਚ ਸਮਾਇਆ ਚੂਕਾ ਆਵਣ ਜਾਣੋ। ਸਚ ਸਾਚ ਪਛਾਤਾ ਸਾਚੈ ਰਾਤਾ। ਸਾਚ ਮਿਲੈ ਮਨ ਭਾਵੈ। ਸਾਚੇ ਉਪਰ ਅਵਰ ਨ ਦੀਸੈ ਸਾਚੇ ਸਾਚ ਸਮਾਵੈ। ਮੋਹਨ ਮੋਹਿ ਲੀਆ ਮਨ ਮੇਰਾ।
ਮੋਹਨ ਇੱਥੇ ਯਮਕ ਲਾ ਦੋ। ਮੋਹ ਲਿਆ ਮਨ ਮੇਰਾ, ਇੱਥੇ ਵਿਸਰਾਮ ਹੈ।
ਬੰਧਨ ਖੋਲ ਨਿਰਾਰੇ।
ਨਾਨਕ ਜੋਤੀ ਜੋਤ ਸਮਾਣੀ, ਜਾ ਮਿਲਿਆ ਆਤ ਪਿਆਰੇ। ਸੱਚ ਘਰ ਖੋਜ ਲਹੇ ਸਾਚਾ ਗੁਰ ਥਾਨੋ, ਮਨਮੁਖ ਨਹਿ ਪਾਈਐ ਗੁਰਮੁਖ ਗਿਆਨੋ। ਦੇਵੈ ਸੱਚ ਦਾਨੋ ਸੋ ਪ੍ਰਵਾਨੋ।
ਪਰਵਾਨੋ ਰਾਰਾ ਪੂਰਾ। ਦੇਵੈ ਸਚ ਦਾਨੋ ਸੋ ਪਰਵਾਨੋ।
ਸਦ ਦਾਤਾ ਵੱਡ ਦਾਣਾ, ਅਮਰ ਅਜੂਨੀ ਅਸਥਿਰ ਜਾਪੈ ਸਾਚਾ ਮਹਿਲ ਚਰਾਣਾ। ਦੋਤ ਉਚਾਪਤ ਲੇਖ ਨਾ ਲਿਖੀਐ।
ਹਾਂ, ਉਚਾਪਤ ਉਚਾਰਨ ਕਰਨਾ ਹੈ, ਉੱਚਾ ਪਤ ਨਹੀਂ ਬੋਲਣਾ, ਕਸ ਕੇ ਨਹੀਂ ਬੋਲਣਾ, ਊੜੇ ਤੋਂ ਚੱਕ ਕੇ ਦੋਤ ਉਚਾਪਤ ਲੇਖ ਨਾ ਲਿਖੀਐ, ਇੱਥੇ ਵਿਸਰਾਮ ਹੈ। ਪ੍ਰਗਟੀ
ਪ੍ਰਗਟੀ ਜੋਤ ਮੁਰਾਰੀ, ਨਾਨਕ ਸਾਚਾ ਸਾਚੈ ਰਾਚਾ, ਗੁਰਮੁਖ ਤਰੀਐ ਤਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।